ਸਤਿ ਸ਼੍ਰੀ ਅਕਾਲ ਜੀ, America News bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ। trump ਪ੍ਰਸ਼ਾਸਨ ਵੱਲੋਂ ਸਰਕਾਰੀ ਕਰਮਚਾਰੀਆਂ ਦੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਬਰਖਾਸਤਗੀ, ਨੌਕਰੀਆਂ ਗਵਾਉਣ ਵਾਲੇ ਪ੍ਰੋਬੇਸ਼ਨਲ ਫੈਡਰਲ ਕਰਮਚਾਰੀ ਬਰਖਾਸਤਗੀ ਤੋਂ ਨਾਰਾਜ਼। ਫੰਡਿੰਗ ਕਾਰਨ ਸੈਨ ਡਿਏਗੋ ਦੇ ਪ੍ਰਵਾਸੀ ਆਸਰੇ ਨੇ ਕੀਤੇ ਦਰਵਾਜ਼ੇ ਬੰਦ, ਕਿਹਾ trump ਪ੍ਰਸ਼ਾਸਨ ਨਹੀਂ ਪ੍ਰੋਵਾਈਡ ਕਰ ਰਿਹਾ ਫੰਡਿੰਗ। ਕੈਂਟਕੀ ਦੇ ਨਾਲ ਲੱਗਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਤੂਫਾਨ ਕਾਰਨ ਮਚੀ ਤਬਾਹੀ, ਅੱਧਾ ਦਰਜਨ ਤੋਂ ਵੱਧ ਲੋਕਾਂ ਦੀ ਮੌਤ, ਲੱਖਾਂ ਘਰਾਂ ਦੀ ਬਿਜਲੀ ਗੁੱਲ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਇੱਕ ਕਰਕੇ trump ਪ੍ਰਸ਼ਾਸਨ ਵੱਖ-ਵੱਖ ਡਿਪਾਰਟਮੈਂਟਸ ਯਾਨੀ ਕਿ ਵਿਭਾਗਾਂ ਦੇ ਵਿੱਚੋਂ ਸੰਘੀ ਕਰਮਚਾਰੀਆਂ ਦੀ ਛੁੱਟੀ ਕਰ ਰਿਹਾ ਹੈ ਤੇ ਵੱਡੇ ਪੱਧਰ ਤੇ ਕੀਤੀ ਗਈ ਇਸ ਬਰਖਾਸਤਗੀ ਦੇ ਉੱਤੇ ਸੰਘੀ ਕਰਮਚਾਰੀਆਂ ਨੇ ਸਦਮਾ ਤੇ ਗੁੱਸਾ ਪ੍ਰਗਟ ਕੀਤੇ ਨੇ। trump ਪ੍ਰਸ਼ਾਸਨ ਨੇ ਇਹਨਾਂ ਸਰਕਾਰੀ ਕਰਮਚਾਰੀਆਂ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਨਿਰੰਤਰ ਨੌਕਰੀ ਵਾਸਤੇ ਯੋਗ ਨਹੀਂ ਹੋ। trump ਪ੍ਰਸ਼ਾਸਨ ਵੱਲੋਂ ਸਰਕਾਰੀ ਕਰਮਚਾਰੀਆਂ ਦੀ ਵੱਡੇ ਪੱਧਰ ਤੇ ਕੀਤੀ ਗਈ ਬਰਖਾਸਤਗੀ ਦੇ ਹਿੱਸੇ ਵਜੋਂ ਵੀਰਵਾਰ ਨੂੰ ਆਪਣੀਆਂ ਨੌਕਰੀਆਂ ਗਵਾਉਣ ਵਾਲੇ ਪ੍ਰੋਬੇਸ਼ਨਲ ਫੈਡਰਲ ਕਰਮਚਾਰੀਆਂ ਨੇ ਬਰਖਾਸਤਗੀ ਤੇ ਸਦਮਾ ਤੇ ਗੁੱਸਾ ਪ੍ਰਗਟ ਕੀਤਾ ਹੈ, ਜਿਸ ਦਾ ਉਹਨਾਂ ਦਾ ਮੰਨਣਾ ਹੈ ਕਿ ਇਸ ਨਾਲ ਸੇਵਾਵਾਂ ਪ੍ਰਦਾਨ ਕਰਨ ਦੀ ਸਰਕਾਰ ਦੀ ਯੋਗਤਾ ਨੂੰ ਨੁਕਸਾਨ ਹੋਵੇਗਾ। ਰਾਸ਼ਟਰਪਤੀ trump ਅਮਰੀਕੀ ਸੰਘੀ ਸਰਕਾਰ ਦੇਸ਼ ਦੀ ਸਭ ਤੋਂ ਵੱਡੀ ਮਾਲਕ ਨੂੰ ਘਟਾਉਣ ਲਈ ਤੇਜ਼ੀ ਨਾਲ ਅੱਗੇ ਵਧ ਰਹੇ ਨੇ ਤੇ ਕਹਿ ਰਹੇ ਨੇ ਕਿ ਉਹ ਫਜ਼ੂਲ ਖਰਚਿਆਂ ਨੂੰ ਘਟਾ ਰਹੇ ਨੇ ਤੇ ਦੇਸ਼ ਦੇ ਸਿਵਲ ਕਰਮਚਾਰੀਆਂ ਨੂੰ ਆਪਣੇ ਪ੍ਰਸ਼ਾਸਨ ਦੀਆਂ ਨੀਤੀਆਂ ਪ੍ਰਤੀ ਵਧੇਰੇ ਜਵਾਬਦੇਹ ਬਣਾਉਣ ਲਈ ਜ਼ੋਰ ਦੇ ਰਹੇ ਨੇ। ਪ੍ਰੋਬੇਸ਼ਨਰੀ ਪੀਰੀਅਡ ਵਿੱਚ ਸੰਘੀ ਕਰਮਚਾਰੀਆਂ ਕੋਲ ਆਮ ਤੌਰ ਤੇ ਨੌਕਰੀ ਤੇ 1 ਸਾਲ ਤੋਂ ਘੱਟ ਸਮਾਂ ਹੁੰਦਾ ਹੈ ਤੇ ਉਹਨਾਂ ਨੂੰ ਅਜੇ ਤੱਕ ਸਿਵਲ ਸੇਵਾ ਸੁਰੱਖਿਆ ਪ੍ਰਾਪਤ ਨਹੀਂ ਹੋਈ। ਵੀਰਵਾਰ ਨੂੰ ਬਰਖਾਸਤਗੀ ਦੇ ਨੋਟਿਸ ਪ੍ਰਾਪਤ ਕਰਨ ਵਾਲੇ ਸੰਘੀ ਕਰਮਚਾਰੀਆਂ ਨੇ ਗੈਰ ਵਿਅਕਤੀਗਤ ਈਮੇਲ ਪ੍ਰਾਪਤ ਕਰਨ ਦਾ ਵਰਣਨ ਕੀਤਾ, ਜਿਸ 'ਚ ਉਹਨਾਂ ਨੂੰ ਸੂਚਿਤ ਕੀਤਾ ਗਿਆ ਸੀ ਕਿ ਉਹਨਾਂ ਨੂੰ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਹੈ। ਉਹਨਾਂ ਦੇ ਸੁਪਰਵਾਈਜ਼ਰਸ ਤੋਂ ਬਹੁਤ ਘੱਟ ਸੰਚਾਰ ਦੇ ਨਾਲ ਇਹ ਜਾਣਕਾਰੀ ਮਿਲੀ। ਕਰਮਚਾਰੀਆਂ ਨੇ ਕਿਹਾ ਕਿ ਉਹ ਜਨਤਕ ਹਿੱਤ ਦੀ ਸੇਵਾ ਕਰਨ ਦੀ ਵਚਨਬੱਧਤਾ ਕਰਕੇ ਜਨਤਕ ਸੇਵਾ 'ਚ ਦਾਖਲ ਹੋਏ ਸਨ, ਭਾਵੇਂ ਖਪਤਕਾਰਾਂ ਨੂੰ ਸ਼ਿਕਾਰੀ ਵਿੱਤੀ ਸੇਵਾਵਾਂ ਤੋਂ ਬਚਾਉਣ 'ਚ ਮਦਦ ਕਰਕੇ ਜਾਂ ਸਾਬਕਾ ਸੈਨਿਕਾਂ ਦਾ ਸਮਰਥਨ ਕਰਕੇ। ਖਪਤਕਾਰ ਵਿੱਤੀ ਸੁਰੱਖਿਆ ਬਿਊਰੋ ਦੀ ਇੱਕ ਵਕੀਲ ਐਲਿਜ਼ਾਬੈਥ ਐਨਸਕੇਵਿਚ ਨੇ ਮੀਡੀਆ ਏਜੰਸੀ ਨੂੰ ਦੱਸਿਆ ਹੈ ਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਇਹ ਨੋਟਿਸ ਮਿਲੇ ਨੇ ਜੋ ਪ੍ਰੋਬੇਸ਼ਨਰੀ ਨਿਯਮਾਂ ਦਾ ਹਵਾਲਾ ਦਿੰਦੇ ਨੇ ਤੇ ਕਹਿੰਦੇ ਨੇ ਕਿ ਸਾਨੂੰ ਇਸ ਲਈ ਛੱਡਿਆ ਜਾ ਰਿਹਾ ਹੈ ਕਿਉਂਕਿ ਤੁਸੀਂ ਨਿਰੰਤਰ ਰੁਜ਼ਗਾਰ ਲਈ ਯੋਗ ਨਹੀਂ ਹੋ, ਕਿਉਂਕਿ ਤੁਹਾਡੀ ਯੋਗਤਾ ਤੇ ਹੁਨਰ ਏਜੰਸੀ ਦੀਆਂ ਜ਼ਰੂਰਤਾਂ ਦੇ ਅਨੁਕੂਲ ਨਹੀਂ ਹਨ। ਵੈਟਰਨਜ਼ ਅਫੇਅਰ ਵਿਭਾਗ ਦੇ ਇੱਕ ਸਾਬਕਾ ਕਰਮਚਾਰੀ ਦੁਆਰਾ ਮੀਡੀਆ ਏਜੰਸੀ ਨੂੰ ਪ੍ਰਦਾਨ ਕੀਤੇ ਗਏ ਇੱਕ ਬਰਖਾਸਤਗੀ ਪੱਤਰ ਨੇ ਕਰਮਚਾਰੀ ਨੂੰ ਸੂਚਿਤ ਕੀਤਾ ਹੈ ਕਿ ਉਸ ਦੀ ਨੌਕਰੀ ਖਤਮ ਹੋ ਰਹੀ ਹੈ ਕਿਉਂਕਿ ਤੁਸੀਂ ਇਹ ਨਹੀਂ ਵਿਖਾਇਆ ਕਿ ਏਜੰਸੀ 'ਚ ਤੁਹਾਡੇ ਹੋਰ ਨੌਕਰੀ ਜਨਤਕ ਹਿੱਤ ਵਿੱਚ ਹੋਵੇਗੀ।
ਵੀਏ ਵਰਕਰ, ਜਿਸ ਨੇ ਪਹਿਲਾਂ ਇੱਕ ਦਹਾਕੇ ਤੋਂ ਵੱਧ ਸਮੇਂ ਲਈ ਵੱਖ-ਵੱਖ ਏਜੰਸੀਆਂ 'ਚ ਸੰਘੀ ਨੌਕਰੀਆਂ ਕੀਤੀਆਂ ਸਨ, ਉਹਨਾਂ ਨੇ ਕਿਹਾ ਹੈ ਕਿ ਉਹ ਇਹ ਜਾਣ ਕੇ ਨਿਰਾਸ਼ ਹੋਇਆ ਹੈ ਕਿ ਉਸ ਨੂੰ ਪਿਛਲੀ ਪਤਝੜ 'ਚ ਵੈਟਰਨਜ਼ ਅਫੇਅਰਸ ਦੀ ਨੌਕਰੀ ਲੈਣ ਤੋਂ ਬਾਅਦ ਇੱਕ ਪ੍ਰੋਬੇਸ਼ਨਰੀ ਵਰਕਰ ਮੰਨਿਆ ਗਿਆ ਸੀ, ਕਿਉਂਕਿ ਇਸ ਨੇ ਉਸ ਦੀ ਸਰਕਾਰੀ ਨੌਕਰੀ ਨੂੰ ਰੀਸੈਟ ਕੀਤਾ ਸੀ। ਨਾਮ ਗੁਪਤ ਰੱਖਣ ਦੀ ਸ਼ਰਤ ਤੇ ਚਿੰਤਾ ਦੇ ਵਿੱਚ ਗੱਲ ਕਰਦਿਆਂ ਹੋਇਆਂ ਵੀਏ ਕਰਮਚਾਰੀ ਨੇ ਕਿਹਾ ਹੈ ਕਿ ਅਸਲ ਦੇ ਵਿੱਚ ਸਮਾਪਤੀ ਪੱਤਰ ਦਾ ਸਾਰ ਇਹ ਦੱਸ ਰਿਹਾ ਹੈ ਕਿ ਇੱਕ ਪ੍ਰੋਬੇਸ਼ਨਰੀ ਕਰਮਚਾਰੀ ਸੀ, ਅਪੀਲ ਦੇ ਅਧਿਕਾਰ ਕੀ ਹਨ, ਪਰ ਨਿਰੰਤਰ ਰੁਜ਼ਗਾਰ ਹੁਣ ਤੱਕ ਜਨਤਕ ਹਿੱਤ ਵਿੱਚ ਨਹੀਂ ਰਿਹਾ। ਉਹਨੇ ਇਸ ਗੱਲ ਦੀ ਚਿੰਤਾ ਕੀਤੀ ਕਿ ਜਨਤਕ ਤੌਰ ਤੇ ਬੋਲਣ ਨਾਲ ਉਸ ਦੀ ਇੱਕ ਹੋਰ ਸਰਕਾਰੀ ਨੌਕਰੀ ਲੱਭਣ ਦੀਆਂ ਸਮੱਸਿਆਵਾਂ ਨੂੰ ਖਤਰਾ ਪੈਦਾ ਹੋ ਸਕਦਾ ਹੈ। ਉਹਨਾਂ ਕਿਹਾ ਕਿ ਉਹ ਘਰ ਗਏ, ਸ਼ਾਇਦ ਕੁਝ ਹਫ਼ਤਿਆਂ ਲਈ ਉਹ ਤੇ ਉਹਦੀ ਪਤਨੀ ਨੂੰ ਲੱਗਿਆ ਕਿ ਇਹ ਮਜ਼ਾਕ ਹੋ ਰਿਹਾ ਹੈ, ਪਰ ਅਸਲ ਦੇ ਵਿੱਚ ਉਹਨਾਂ ਨੇ ਆਪਣੀ ਨੌਕਰੀ ਗਵਾ ਦਿੱਤੀ ਸੀ ਤੇ ਇਹ ਡਿਵਾਸਟੇਟਿੰਗ ਸੀ। ਇੱਕ ਹੋਰ ਵੀਏ ਕਰਮਚਾਰੀ, ਜਿਸ ਨੇ ਮੀਡੀਆ ਏਜੰਸੀ ਨੂੰ ਦੱਸਿਆ ਕਿ ਉਸ ਦੇ ਕੰਮ ਨੂੰ ਉਸ ਦੀ ਸਭ ਤੋਂ ਤਾਜ਼ਾ ਪ੍ਰਦਰਸ਼ਨ ਸਮੀਖਿਆ 'ਚ ਸ਼ਾਨਦਾਰ ਦਰਜਾ ਦਿੱਤਾ ਗਿਆ ਸੀ, ਉਹਦਾ ਕਹਿਣਾ ਹੈ ਕਿ ਇੱਕ ਨਿੱਜੀ ਸਮਾਪਤੀ ਪੱਤਰ ਪ੍ਰਾਪਤ ਕਰਨਾ ਦੁਖਦਾਈ ਸੀ। ਇੱਕ ਅਪਾਹਜ ਸਾਬਕਾ ਸੈਨਿਕ ਗ੍ਰੇਗ ਹਾਊਸ ਨੇ ਕਿਹਾ ਹੈ ਕਿ ਇਹ ਇੱਕ ਕਾਪੀ ਪੇਸਟ ਸਮੂਹਿਕ ਫਾਇਰਿੰਗ ਵਾਂਗ ਮਹਿਸੂਸ ਹੋ ਰਿਹਾ ਸੀ, ਜੋ ਲੋਕਾਂ ਨੂੰ ਮਨੁੱਖੀ ਕੀਮਤ ਨੂੰ ਧਿਆਨ 'ਚ ਨਹੀਂ ਰੱਖਦਾ। ਗ੍ਰੇਗ ਹਾਊਸ ਨੂੰ ਸਾਲਟ ਲੇਕ ਸਿਟੀ ਵਿੱਚ ਵੀਏ ਦੇ ਜਨਤਕ ਮਾਮਲਿਆਂ ਦੇ ਦਫ਼ਤਰ 'ਚ ਨੌਕਰੀ ਤੋਂ ਕੱਢ ਦਿੱਤਾ ਗਿਆ ਸੀ, ਇੱਕ ਨੌਕਰੀ ਜੋ ਉਸਨੇ ਮਾਰਚ 2024 ਦੇ ਵਿੱਚ ਸ਼ੁਰੂ ਕੀਤੀ ਸੀ। ਉਹਨਾਂ ਅੱਗੇ ਕਿਹਾ ਹੈ ਕਿ ਇਹ ਵਿਚਾਰ ਸੰਘੀ ਕਾਰਜਬਲ ਨੂੰ ਬਹੁਤ ਜ਼ਿਆਦਾ ਫੁਲਾ ਰਹੇ ਨੇ, ਕਿਸੇ ਵੀ ਚੀਜ਼ ਨਾਲੋਂ ਬਲੀ ਦਾ ਬੱਕਰਾ ਮਹਿਸੂਸ ਕਰਵਾ ਰਹੇ ਨੇ। ਕੋਈ ਵੀ ਅਮੀਰ ਬਣਨ ਲਈ ਸੰਘੀ ਸਰਕਾਰ 'ਚ ਸ਼ਾਮਿਲ ਨਹੀਂ ਹੁੰਦਾ। ਇਸ ਮਾਮਲੇ ਤੋਂ ਜਾਣੂ ਇੱਕ ਸਰੋਤ ਦੇ ਅਨੁਸਾਰ US Office of Personnel Management ਨੇ ਏਜੰਸੀਆਂ ਨੂੰ ਮੰਗਲਵਾਰ ਰਾਤ 8 ਵਜੇ ਪੂਰਬੀ ਸਮੇਂ ਤੱਕ ਬਰਖਾਸਤ ਕੀਤੇ ਗਏ ਪ੍ਰੋਬੇਸ਼ਨਰੀ ਕਰਮਚਾਰੀਆਂ ਦੀ ਆਪਣੀ ਅੰਤਿਮ ਗਿਣਤੀ ਦੀ ਰਿਪੋਰਟ ਕਰਨ ਲਈ ਨਿਰਦੇਸ਼ ਦਿੱਤੇ ਨੇ। ਵਾਈਟ ਹਾਊਸ ਪ੍ਰੈਸ ਦਫ਼ਤਰ ਨੇ ਟਿੱਪਣੀ ਲਈ ਬੇਨਤੀ ਦਾ ਤੁਰੰਤ ਜਵਾਬ ਨਹੀਂ ਦਿੱਤਾ। ਸਰਕਾਰੀ ਕਰਮਚਾਰੀਆਂ ਲਈ ਪੰਜ ਯੂਨੀਅਨਜ਼ ਨੇ ਪ੍ਰੋਬੇਸ਼ਨਰੀ ਕਰਮਚਾਰੀਆਂ ਦੀ ਫਾਇਰਿੰਗ ਨੂੰ ਲੈ ਕੇ ਮਿਸਟਰ trump ਅਤੇ ਉਹਨਾਂ ਦੇ ਪ੍ਰਸ਼ਾਸਨ ਦੇ ਹੋਰ ਅਧਿਕਾਰੀਆਂ ਤੇ ਮੁਕੱਦਮਾ ਕੀਤਾ ਹੈ। ਦੋਸ਼ ਲਗਾਇਆ ਹੈ ਕਿ ਇਹ ਕਦਮ ਗੈਰ ਕਾਨੂੰਨੀ ਹੈ, ਕਿਉਂਕਿ ਇਹ ਕਾਫੀ ਕਟੌਤੀਆਂ ਨੂੰ ਲਾਗੂ ਕਰਨ ਦੀਆਂ ਪ੍ਰਕਿਰਿਆਵਾਂ ਦੀ ਉਲੰਘਣਾ ਕਰਦਾ ਹੈ, ਜੋ ਕਿ ਸਰਕਾਰੀ ਏਜੰਸੀ ਦੁਆਰਾ ਕਰਮਚਾਰੀਆਂ ਨੂੰ ਬਰਖਾਸਤ ਕਰਨ ਲਈ ਵਰਤੀ ਜਾਂਦੀ ਇੱਕ ਰਸਮੀ ਪ੍ਰਕਿਰਿਆ ਹੈ। OPM data ਦਰਸਾਉਂਦਾ ਹੈ ਕਿ ਸਭ ਤੋਂ ਵੱਧ ਪ੍ਰੋਬੇਸ਼ਨਰੀ ਕਰਮਚਾਰੀਆਂ ਵਾਲੀ ਸਰਕਾਰੀ ਏਜੰਸੀ ਵੀਏ ਹੈ, ਜਿਸ 'ਚ ਲਗਭਗ 56,000 ਕਰਮਚਾਰੀ ਇਸ ਅਹੁਦੇ ਤੇ ਨੇ। ਵੀਏ ਨੇ ਸ਼ੁੱਕਰਵਾਰ ਨੂੰ ਕਿਹਾ ਹੈ ਕਿ ਉਸਨੇ 1000 ਤੋਂ ਵੱਧ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਹੈ। ਏਜੰਸੀ ਨੇ ਇਸ ਬਾਰੇ ਟਿੱਪਣੀ ਲਈ ਬੇਨਤੀ ਦਾ ਜਵਾਬ ਨਹੀਂ ਦਿੱਤਾ ਕਿ ਕੀ ਆਉਣ ਵਾਲੇ ਸਮੇਂ 'ਚ ਹੋਰ ਬਰਖਾਸਤਗੀਆਂ ਕੀਤੀਆਂ ਜਾ ਸਕਦੀਆਂ ਨੇ।
trump ਦੇ ਸੱਤਾ ਸੰਭਾਲਣ ਤੋਂ ਬਾਅਦ ਕੋਈ ਵੀ ਨਵਾਂ ਸ਼ਖਸ ਬਾਰਡਰ ਟੱਪ ਕੇ America ਨਹੀਂ ਆ ਪਾ ਰਿਹਾ, ਜਿਸ ਕਰਕੇ ਸੈਨ ਡਿਏਗੋ ਦੇ ਪ੍ਰਵਾਸੀ ਆਸਰਾ ਬੰਦ ਹੋ ਚੁੱਕੇ ਨੇ। ਦਰਅਸਲ ਪ੍ਰਵਾਸੀ ਆਸਰਾ ਬੰਦ ਹੋਣ ਪਿੱਛੇ ਕਾਰਨ ਦੱਸਿਆ ਗਿਆ ਹੈ ਕਿ ਕੋਈ ਵੀ ਨਵਾਂ ਨਹੀਂ ਆ ਰਿਹਾ। 100 ਤੋਂ ਵੱਧ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ। ਸੈਨ ਡਿਏਗੋ ਦੀ ਯਹੂਦੀ ਪਰਿਵਾਰਕ ਸੇਵਾ ਦਾ ਕਹਿਣਾ ਹੈ ਕਿ ਰਾਸ਼ਟਰਪਤੀ donald trump ਦੇ ਉਦਘਾਟਨ ਤੋਂ ਬਾਅਦ, ਭਾਵ ਰਾਸ਼ਟਰਪਤੀ donald trump ਦੇ ਸਹੁੰ ਚੁੱਕਣ ਤੋਂ ਬਾਅਦ, CBP 1 phone app ਨੂੰ ਬੰਦ ਕਰਨ ਤੋਂ ਬਾਅਦ ਉਹਨਾਂ ਨੂੰ ਕੋਈ ਵੀ ਨਵਾਂ ਪ੍ਰਵਾਸੀ ਨਹੀਂ ਮਿਲ ਰਿਹਾ।
ਜਿਸ ਕਰਕੇ ਉਹਨਾਂ ਨੂੰ ਇਹ ਆਸਰਾ ਸ਼ੈਲਟਰ ਹੋਮ ਬੰਦ ਕਰਨਾ ਪੈ ਰਿਹਾ ਹੈ।
trump ਪ੍ਰਸ਼ਾਸਨ ਦੇ ਅਧੀਨ ਫੰਡਿੰਗ ਅਤੇ ਨੀਤੀਗਤ ਤਬਦੀਲੀਆਂ ਕਾਰਨ ਸੈਨ ਡਿਏਗੋ ਦਾ ਇੱਕ ਪ੍ਰਵਾਸੀ ਆਸਰਾ ਆਪਣੇ ਦਰਵਾਜ਼ੇ ਬੰਦ ਕਰ ਰਿਹਾ ਹੈ ਤੇ 100 ਤੋਂ ਵੱਧ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਰਿਹਾ ਹੈ। ਸੈਨ ਡਿਏਗੋ ਦੀ ਯਹੂਦੀ ਪਰਿਵਾਰਕ ਸੇਵਾ, ਜਿਸ ਨੇ 6 ਸਾਲਾਂ ਤੋਂ ਵੱਧ ਸਮੇਂ ਤੋਂ ਇੱਕ ਖੇਤਰੀ ਪ੍ਰਵਾਸੀ ਆਸਰਾ ਚਲਾਇਆ ਹੈ, ਉਸਨੇ ਐਲਾਨ ਕੀਤਾ ਹੈ ਕਿ ਉਹ ਸੰਘੀ ਫੰਡਿੰਗ ਅਤੇ ਨੀਤੀ ਵਿੱਚ ਤਬਦੀਲੀਆਂ ਦੇ ਕਾਰਨ ਆਪਣੀ ਸਹੂਲਤ ਬੰਦ ਕਰ ਦੇਵੇਗੀ ਅਤੇ 115 ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦੇਵੇਗੀ। ਸੰਗਠਨ ਨੇ ਪਹਿਲਾਂ ਕਿਹਾ ਸੀ ਕਿ ਸੈਨ ਡਿਏਗੋ ਦੀ ਯਹੂਦੀ ਪਰਿਵਾਰਕ ਸੇਵਾ ਹਾਲ ਹੀ ਵਿੱਚ ਅਤੇ ਅਨੁਮਾਨਿਤ ਸੰਘੀ ਨੀਤੀਗਤ ਤਬਦੀਲੀਆਂ ਦੇ ਜਵਾਬ 'ਚ ਭਾਈਚਾਰੇ ਦੀਆਂ ਵਿਕਸਿਤ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਕੰਮ ਕਰ ਰਹੀ ਹੈ। ਗੈਰ ਸਰਕਾਰੀ ਸੰਗਠਨ ਨੇ ਕਿਹਾ ਹੈ ਕਿ 20 ਜਨਵਰੀ ਨੂੰ CBP 1 phone app ਬੰਦ ਹੋਣ ਤੋਂ ਬਾਅਦ ਉਹਨਾਂ ਨੂੰ ਨਵੇਂ ਸ਼ਰਨ ਮੰਗਣ ਵਾਲੇ ਪਰਿਵਾਰ ਜਾਂ ਵਿਅਕਤੀ ਨਹੀਂ ਮਿਲ ਰਹੇ। ਕਸਟਮਜ਼ ਅਤੇ ਬਾਰਡਰ ਪ੍ਰੋਟੈਕਸ਼ਨ ਦੇ ਅਨੁਸਾਰ ਦਸੰਬਰ ਦੇ ਅੰਤ ਤੱਕ 9,36,500 ਤੋਂ ਵੱਧ ਵਿਅਕਤੀਆਂ ਨੇ ਐਪ ਰਾਹੀਂ ਪੈਰੋਲ ਕੀਤੇ ਜਾਣ ਲਈ ਮੁਲਾਕਾਤਾਂ ਕੀਤੀਆਂ ਸਨ।
ਕੈਂਟਕੀ ਅਤੇ ਜਾਰਜੀਆ ਸਣੇ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਦੇ ਵਿੱਚ ਹੜ੍ਹਾਂ ਅਤੇ ਖਰਾਬ ਮੌਸਮ ਦਾ ਕਹਿਰ ਜਾਰੀ ਹੈ। ਠੰਡ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਕਰਕੇ ਘੱਟੋ-ਘੱਟ ਅੱਧਾ ਦਰਜਨ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ। ਲੱਖਾਂ ਘਰਾਂ ਦੀ ਬਿਜਲੀ ਠੱਪ ਹੋ ਗਈ ਹੈ। ਉਡਾਨਾਂ ਦੇ ਵਿੱਚ ਵੀ ਦੇਰੀ ਹੋ ਰਹੀ ਹੈ, ਕੁਝ ਉਡਾਨਾਂ ਪ੍ਰਭਾਵਿਤ ਹੋ ਰਹੀਆਂ ਨੇ। ਸੜਕਾਂ ਦੇ ਉੱਤੇ ਪਾਣੀ ਖੜ ਗਿਆ ਤੇ ਲੋਕਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜੇ ਸਫ਼ਰ ਕਰੋ ਤਾਂ ਫਿਰ ਸੋਚ ਸਮਝ ਕੇ।
ਸ਼ਨੀਵਾਰ ਅਤੇ ਐਤਵਾਰ ਨੂੰ ਦੱਖਣ 'ਚ ਹੜ੍ਹ ਅਤੇ ਗੰਭੀਰ ਮੌਸਮ ਕਾਰਨ ਇੱਕ ਵੱਡੇ ਤੂਫਾਨ ਸਿਸਟਮ ਦੇ ਪ੍ਰਭਾਵ ਹੇਠ ਆਉਣ ਕਾਰਨ ਘੱਟੋ-ਘੱਟ 9 ਲੋਕਾਂ ਦੀ ਮੌਤ ਹੋ ਗਈ, ਜਦਕਿ ਬਰਫ਼ ਅਤੇ ਬਾਰਿਸ਼ ਉੱਤਰ ਪੂਰਬ ਵੱਲ ਚੱਲ ਰਹੀ ਹੈ। ਇਨ੍ਹਾਂ ਵਿੱਚੋਂ ਜ਼ਿਆਦਾਤਰ ਮੌਤਾਂ ਕੈਂਟਕੀ 'ਚ ਹੋਈਆਂ ਨੇ, ਜਿੱਥੇ 8 ਲੋਕਾਂ ਦੀ ਮੌਤ ਹੋਈ ਹੈ। ਐਤਵਾਰ ਦੁਪਹਿਰ ਨੂੰ ਇੱਕ ਨਿਊਜ਼ ਕਾਨਫਰੰਸ 'ਚ ਕੈਂਟਕੀ ਦੇ ਗਵਰਨਰ ਐਂਡੀ ਬੈਸ਼ੀਅਰ ਨੇ ਕਿਹਾ ਕਿ ਉਹਨਾਂ ਨੂੰ ਉੱਥੇ ਮਰਨ ਵਾਲਿਆਂ ਦੀ ਗਿਣਤੀ ਵਧਣ ਦੀ ਉਮੀਦ ਹੈ। ਬਹੁਤ ਸਾਰੀਆਂ ਘਾਤਕ ਘਟਨਾਵਾਂ 'ਚ ਡਰਾਈਵਰ ਅਤੇ ਵਾਹਨ ਯਾਤਰੀ ਹੜ੍ਹ ਦੇ ਪਾਣੀ 'ਚ ਵਹਿ ਗਏ ਨੇ। ਮਰਨ ਵਾਲਿਆਂ 'ਚ ਇੱਕ ਬੱਚਾ ਵੀ ਸ਼ਾਮਿਲ ਸੀ। ਐਟਲਾਂਟਾ, ਜਾਰਜੀਆ ਦੇ ਵਿੱਚ ਐਤਵਾਰ ਤੜਕੇ ਇੱਕ ਘਰ ਤੇ ਦਰੱਖਤ ਡਿੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਅਰਕਨਸਾਸ, ਟੈਨੇਸੀ, ਕੈਂਟਕੀ ਅਤੇ ਵਰਜੀਨੀਆ ਵਰਗੀਆਂ ਥਾਵਾਂ ਤੇ ਸ਼ਨੀਵਾਰ ਨੂੰ ਚੱਲ ਰਹੀਆਂ ਹੜ੍ਹ ਦੀਆਂ ਐਮਰਜੈਂਸੀਆਂ ਦੌਰਾਨ ਤੇਜ਼ ਤੂਫਾਨ ਆਏ। ਐਤਵਾਰ ਨੂੰ 67 ਮਿਲੀਅਨ ਤੋਂ ਵੱਧ ਲੋਕ ਸਰਦੀਆਂ ਦੇ ਮੌਸਮ ਦੀਆਂ ਚੇਤਾਵਨੀਆਂ ਦੇ ਅਧੀਨ ਰਹੇ, ਕਿਉਂਕਿ ਤੂਫਾਨ ਜਾਰਜੀਆ, ਅਲਬਾਮਾ ਤੇ ਮਿਸੀਸਿਪੀ 'ਚ ਆ ਗਏ ਸਨ। ਤੇਜ਼ ਹਵਾਵਾਂ ਨੇ ਪਹਿਲਾਂ ਹੀ ਭਾਰੀ ਮੀਂਹ ਤੇ ਅਚਾਨਕ ਹੜ੍ਹਾਂ ਨਾਲ ਭਰੇ ਹੋਏ ਖੇਤਰਾਂ ਨੂੰ ਪ੍ਰਭਾਵਿਤ ਕੀਤਾ ਤੇ ਬਿਜਲੀ ਬੰਦ ਹੋ ਗਈ। ਐਤਵਾਰ ਸਵੇਰ ਤੱਕ ਜਾਰਜੀਆ 'ਚ 2,20,000 ਤੋਂ ਵੱਧ ਘਰ ਤੇ ਕਾਰੋਬਾਰ ਬਿਜਲੀ ਤੋਂ ਬਿਨਾਂ ਸਨ। ਅਲਬਾਮਾ 'ਚ ਲਗਭਗ 1,60,000 ਗਾਹਕਾਂ ਕੋਲ ਬਿਜਲੀ ਨਹੀਂ ਸੀ। ਤੂਫਾਨ ਪ੍ਰਣਾਲੀ ਨੂੰ ਦਾ ਵੈਦਰ ਚੈਨਲ ਨੇ ਵਿੰਟਰ ਸਟਾਰਮ ਜੈਟ ਦਾ ਨਾਮ ਦਿੱਤਾ ਸੀ। ਸੋਸ਼ਲ ਮੀਡੀਆ ਪੋਸਟਾਂ ਨੇ ਵਿਖਾਇਆ ਹੈ ਕਿ ਕਿਵੇਂ ਤੂਫਾਨਾਂ ਤੇ ਸ਼ੱਕੀ ਬਵੰਡਰਾਂ ਨੇ ਟੈਨੇਸੀ ਅਤੇ ਅਲਬਾਮਾ 'ਚ ਰਾਤੋਂ-ਰਾਤ ਘਰਾਂ ਤੇ ਕਾਰੋਬਾਰਾਂ ਨੂੰ ਤਬਾਹ ਕਰ ਦਿੱਤਾ।
ਐਤਵਾਰ ਨੂੰ ਹੜ੍ਹਾਂ ਤੇ ਜ਼ਮੀਨ ਖਿਸਕਣ ਕਾਰਨ ਕੈਂਟਕੀ 'ਚ 300 ਤੋਂ ਵੱਧ ਸੜਕਾਂ ਬੰਦ ਕਰ ਦਿੱਤੀਆਂ ਗਈਆਂ। ਗਵਰਨਰ ਬੇਸ਼ੀਅਰ ਅਤੇ ਹੋਰ ਰਾਜ ਸੁਰੱਖਿਆ ਅਧਿਕਾਰੀਆਂ ਨੇ ਲੋਕਾਂ ਨੂੰ ਸੜਕਾਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ। ਉਨ੍ਹਾਂ ਕਿਹਾ ਕਿ ਸਵਿਫਟ ਵਾਟਰ ਟੀਮਾਂ ਨੇ ਐਤਵਾਰ ਦੁਪਹਿਰ ਤੱਕ 1000 ਤੋਂ ਵੱਧ ਲੋਕਾਂ ਨੂੰ ਬਚਾਇਆ ਸੀ। ਬੇਸ਼ੀਅਰ ਨੇ ਅੱਗੇ ਕਿਹਾ ਕਿ ਨਿਕਾਸੀ ਜਾਰੀ ਹੈ ਅਤੇ ਰਾਸ਼ਟਰਪਤੀ donald trump ਨੇ ਰਾਜ ਲਈ ਐਮਰਜੈਂਸੀ ਆਫਤ ਘੋਸ਼ਣਾ ਲਈ ਉਨ੍ਹਾਂ ਦੀ ਬੇਨਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਰਾਜ ਦੇ ਅਧਿਕਾਰੀਆਂ ਨੇ ਕਿਹਾ ਕਿ 6 ਇੰਚ ਤੱਕ ਮੀਂਹ ਪਿਆ ਹੈ ਤੇ ਰਾਜ ਦੀਆਂ ਸਾਰੀਆਂ 120 ਕਾਉਂਟੀਆਂ ਪ੍ਰਭਾਵਿਤ ਹੋਈਆਂ ਨੇ। ਉਨ੍ਹਾਂ ਵਿੱਚੋਂ ਬਹੁਤ ਸਾਰੇ ਖੇਤਰ ਐਤਵਾਰ ਨੂੰ ਇੱਕ ਤਾਜ਼ਾ ਬਰਫ਼ਬਾਰੀ ਦਾ ਸਾਹਮਣਾ ਕਰ ਰਹੇ ਸਨ, ਜਿਸ ਨਾਲ ਸੜਕਾਂ ਦੀ ਸਥਿਤੀ ਵਿਗੜ ਗਈ ਤੇ ਬਚਾਅ ਤੇ ਨਿਕਾਸੀ ਹੋਰ ਵੀ ਚੁਣੌਤੀਪੂਰਨ ਹੋ ਗਈ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰ ਲੈਂਦੇ ਹਾਂ ਮੁੱਖ ਹੈਡਲਾਈਨਸ ਤੇ।
trump ਪ੍ਰਸ਼ਾਸਨ ਵੱਲੋਂ ਸਰਕਾਰੀ ਕਰਮਚਾਰੀਆਂ ਦੀ ਵੱਡੇ ਪੱਧਰ ਤੇ ਕੀਤੀ ਜਾ ਰਹੀ ਬਰਖਾਸਤਗੀ, ਨੌਕਰੀਆਂ ਗਵਾਉਣ ਵਾਲੇ ਪ੍ਰੋਬੇਸ਼ਨਲ ਫੈਡਰਲ ਕਰਮਚਾਰੀ ਬਰਖਾਸਤਗੀ ਤੋਂ ਨਾਰਾਜ਼। ਫੰਡਿੰਗ ਕਾਰਨ ਸੈਨ ਡਿਏਗੋ ਦੇ ਪ੍ਰਵਾਸੀ ਆਸਰੇ ਨੇ ਕੀਤੇ ਦਰਵਾਜ਼ੇ ਬੰਦ, ਕਿਹਾ trump ਪ੍ਰਸ਼ਾਸਨ ਨਹੀਂ ਪ੍ਰੋਵਾਈਡ ਕਰ ਰਿਹਾ ਫੰਡਿੰਗ। ਕੈਂਟਕੀ ਦੇ ਨਾਲ ਲੱਗਦੇ ਬਹੁਤ ਸਾਰੇ ਖੇਤਰਾਂ ਦੇ ਵਿੱਚ ਤੂਫਾਨ ਕਾਰਨ ਮਚੀ ਤਬਾਹੀ, ਅੱਧਾ ਦਰਜਨ ਤੋਂ ਵੱਧ ਲੋਕਾਂ ਦੀ ਮੌਤ, ਲੱਖਾਂ ਘਰਾਂ ਦੀ ਬਿਜਲੀ ਗੁੱਲ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।